ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਸਰੋਂ ਲਾਈ ਹੋਈ ਆ ਤੇ ਅੱਜ ਇਹਨੂੰ ਖਾਦ ਪਾ ਰਹੇ ਆ, ਤੇ ਕੁਝ ਸਰੋਂ ਅਸੀਂ ਵਿਰਲੀ ਕੀਤੀ ਸੀ ਤੇ ਕੁਝ ਆ ਛੱਡ ਲਈ ਆ ਐਵੇਂ ਸੰਘਣੀ। ਮਤਲਬ ਇਹਨਾਂ ਵਿਰਲੀ ਕੀਤੀ ਹੋਈ ਸਰੋਂ ਦਾ ਤੇ ਸੰਘਣੀ ਸਰੋਂ ਦਾ ਰਿਜ਼ਲਟ ਦੇਖਣ ਦੇ ਲਈ। ਆਮ ਜਿਹੜੇ ਲੋਕ ਲਾਉਂਦੇ ਆ, ਹੁਣ ਜਿੱਦਣ ਮੈਂ ਇਹ ਸਰੋਂ ਲਾਈ ਸੀ ਤੇ ਮੈਨੂੰ ਉਦਣ ਸੁਣਨ ਨੂੰ ਮਿਲਦਾ ਸੀ, ਆਹ ਜਿਹੜਾ ਤੂੰ ਵੇਲ ਰੱਖਿਆ ਹੋਇਆ ਇਹ ਬਹੁਤ ਜ਼ਿਆਦਾ ਰੱਖਿਆ। ਇੱਕ ਸਾਈਡ ਤੇ ਵੀਡੀਓ ਚੱਲਦੀ ਆ, ਜਦੋਂ ਇਹ ਛੋਟੀ ਛੋਟੀ ਸੀਗੀ ਜਾਂ ਜਦੋਂ ਜਦੋਂ ਇਹ ਉੱਗਦੀ ਸੀਗੀ ਉਦੋਂ ਇਹਦੇ 'ਚ ਵੇਲ ਜਾ, ਹੁਣ ਤਾਂ ਬੂਟੇ ਵੱਡੇ ਹੋਏ ਆ ਘੱਟ ਦਿਸਦਾ, ਉਦੋਂ ਇਹ ਵੇਲ ਕਾਫੀ ਦਿਸਦਾ ਸੀ। ਇੱਕੀ ਇੰਚ ਇਹ ਲੈਣ ਤੋਂ ਲੈਣ ਇੱਕੀ ਇੰਚ ਰੱਖੀ ਸੀ। ਹੁਣ ਆਹ ਸਰੋਂ ਦੇਖਦੇ ਆ ਆਪਾਂ, ਇਹ ਕਿੰਨੇ ਮਤਲਬ ਆ ਪਤਲੀਆਂ ਪਤਲੀਆਂ ਇਹਦੀ ਜਿਹੜੀਆਂ ਗੰਦਲ ਬਣੀ ਆ, ਬੂਟਾ ਬਣਿਆ ਹੋਇਆ, ਪਤਲੀਆਂ ਵਾ, ਛਾਂਗ ਵੀ ਘੱਟ ਫੁੱਟੇ ਆ। ਹੁਣ ਦੂਜੇ ਪਾਸੇ ਅਸੀਂ ਵਿਰਲੀ ਕੀਤੀ ਸੀਗੀ, ਜਿਹੜੀ ਵਿਰਲੀ ਕਰ ਦਿੱਤੀ ਦੀ, ਮਤਲਬ ਕਾਫੀ ਵਿਰਲੀ ਕਰ ਦਿੱਤੀ। ਉਹ ਮੇਰੇ ਹੁਣ ਦੇਖਣ ਵਾਲਾ ਕਹਿੰਦਾ ਸੀ ਇੰਨੀ ਵਿਰਲੀ ਕਰੀ ਜਾਂਦੇ ਆ ਤੇ ਉਹਦਾ ਜਿਹੜਾ ਇਹ ਝਾੜ ਨਹੀਂ ਮਿਲਣਾ, ਵੀ ਬੂਟਿਆਂ 'ਚ ਲੱਭਣਾ ਹੀ ਕੁਛ ਨਹੀਂ ਤੁਹਾਨੂੰ, ਤੁਸੀਂ ਵਿਰਲੀ ਬਹੁਤ ਕਰੀ ਜਾਂਦੇ। ਫਿਰ ਆਹ ਥੋੜ੍ਹੀ ਜਿਹੀ ਵਿਰਲੀ ਅਸੀਂ ਘਟਾਈ ਇੱਥੇ, ਆਹ ਵੀ ਦੇਖ ਸਕਦੇ ਆ ਵੀ ਥੋੜ੍ਹੀ ਵਿਰਲੀ ਘਟਾ ਦਿੱਤੀ, ਕੀਤੀ ਤਾਂ ਹੈ ਇਹਦੇ ਚੋਂ ਵੀ ਕਟਿੰਗ ਕੀਤੀ ਆ, ਘਟਾਤੀ। ਫਿਰ ਆਹ ਥੋੜ੍ਹੀ ਜਿਹੀ ਹੋਰ ਵਿਰਲੀ ਜ਼ਿਆਦਾ ਕਰ ਦਿੱਤੀ ਥੋੜ੍ਹੀ ਜਿਹੀ, ਮਤਲਬ ਆਹ ਇਹਦੇ ਨਾਲੋਂ ਜ਼ਿਆਦਾ, ਮਤਲਬ ਆਹ ਥੋੜ੍ਹੀ ਘੱਟ ਵਿਰਲੀ ਆ, ਆਹ ਵੱਧ ਵਿਰਲੀ ਆ। ਤੇ ਇੱਧਰਲੀ ਸਾਈਡ ਜਿਹੜੀ ਉਹ ਪਹਿਲੋਂ ਦਿਖਾਈ ਸੀ ਉਹ ਬਿਲਕੁਲ ਹੀ ਸੰਘਣੀ ਆ, ਉਹ ਵਿਰਲੀ ਕੀਤੀ ਨਹੀਂ, ਠੀਕ ਆ। ਤੇ ਇਸ ਤੋਂ ਜਿਹੜੀ ਵੱਧ ਵਿਰਲੀ ਕੀਤੀ ਸੀ ਆਪਾਂ, ਆਹ ਮੈਂ ਹੁਣ ਅੱਗੇ ਜਾ ਕੇ ਕੁਝ ਬੂਟਿਆਂ ਦਾ ਫਰਕ ਦਿਖਾਉਣਾ ਤੁਹਾਨੂੰ ਵੀ ਉਹ ਸੰਘਣੇ ਤੇ ਵਿਰਲੇ ਦੇ ਵਿੱਚ ਫਰਕ ਕੀ ਆ। ਹੁਣ ਜਿੱਥੇ ਇੱਥੇ ਹੁਣ ਆ ਵੀ ਕੁਝ ਬੂਟੇ ਨੇੜੇ ਨੇੜੇ ਹੈਗੇ ਆ, ਇਹਦੇ ਵਿੱਚ ਦੋ ਦੋ ਬੂਟੇ ਵੀ ਹੈਗੇ ਕਈਆਂ ਲਾਈਨਾਂ ਦੇ ਵਿੱਚ, ਪਰ ਮੈਂ ਕੁਝ ਫਰਕ ਦਿਖਾਉਣਾ ਜੋ ਮੈਂ ਨੋਟ ਕੀਤਾ ਕਿ ਜਿਹੜੇ ਬੂਟੇ ਸੰਘਣੇ ਸੀ ਉਹਦਾ ਸਾਈਜ਼ ਕੀ ਆ ਤੇ ਜਿਹੜੇ ਮਤਲਬ ਵਿਰਲੇ ਆ ਉਹਨਾਂ ਦਾ ਸਾਈਜ਼ ਕੀ ਆ। ਹੁਣ ਜੇ ਆਪਾਂ ਧਿਆਨ ਨਾਲ ਦੇਖਿਆ ਜਾਵੇ, ਹੁਣ ਜਿਵੇਂ ਇੱਕ ਆਹ ਬੂਟਾ ਹੈਗਾ, ਆਹ ਜਿਹੜਾ ਇਹਦੇ ਮੁੱਢ ਦੇ ਵਿੱਚ ਆ ਦੋ ਬੂਟੇ ਆ, ਠੀਕ ਆ। ਜਿਵੇਂ ਆਪਾਂ ਦੇਖਦੇ ਆ ਦੋ ਬੂਟੇ ਆ, ਫਰਕ ਹੈਗਾ ਇਹਦੇ ਵਿੱਚ। ਤੇ ਆਹ ਕਿੰਨਾ ਮੋਟਾ ਇਹਦੀ ਜਿਹੜੀ ਗੰਦਲ ਆ, ਕਿੰਨੀ ਮੋਟੀ ਆ ਤੇ ਕਿੰਨੀਆਂ ਲਗਰਾਂ ਨਾਲ ਇਹਦੇ ਸਾਈਡ ਤੋਂ ਫੁੱਟੀਆਂ ਹੈਗੀਆਂ, ਠੀਕ। ਜਿਵੇਂ ਇਹ ਬੂਟਾ ਕਿੱਡਾ ਹੋਇਆ ਵਾ ਤੇ ਜਿਹੜੇ ਜ਼ਿਆਦਾ ਸੰਘਣੇ ਸੀ, ਹਾਂਜੀ, ਇਹ ਬੂਟਾ ਜਿਵੇਂ ਮਤਲਬ ਕਿੱਦਾਂ ਥੱਲੇ ਤੋਂ ਮੋਟਾ ਹੈਗਾ ਤੇ ਇਹਨੂੰ ਲਗਰਾਂ ਵੀ ਕਾਫੀ ਫੁੱਟ ਰਹੀਆਂ। ਹੁਣ ਉਸੇ ਤਰ੍ਹਾਂ ਆਹ ਦੇਖ ਲਓ, ਹੁਣ ਇਹ ਤਿੰਨ ਚਾਰ ਬੂਟੇ ਬਿਲਕੁਲ ਨੇੜੇ ਨੇੜੇ ਆ, ਕੋਈ ਬੂਟਾ ਮੋਟਾ ਹੋਈ ਜਾਂਦਾ, ਕੋਈ ਬੂਟਾ ਕਿੱਡਾ ਹੋਇਆ ਵਾ ਤੇ ਇਹ ਬਿਲਕੁਲ ਪਤਲਾ, ਠੀਕ। ਆਪਾਂ ਇਸ ਤੋਂ ਜੇ ਅੱਗੇ ਜਾਂਦੇ ਆ, ਹੋਰ ਆਪਾਂ ਕੁਛ ਦੋ ਚਾਰ ਬੂਟੇ ਮੈਂ ਦਿਖਾਉਣਾ। ਤੇ ਜਿਵੇਂ ਹੁਣ ਆਹ ਬੂਟਾ ਦੇਖੋ, ਆਹ ਥੱਲੇ ਤੋਂ ਇੱਕੋ ਹੀ ਬੂਟਾ, ਆਹ ਕਿੰਨੀ ਆਹ ਕਿੰਨਾ ਫਰਕ ਪੈ ਗਿਆ, ਲਗਭਗ ਇਹ ਇੱਕ ਫੁੱਟ ਦਾ ਫਰਕ ਹੋਊਗਾ ਦੋ ਇਹਦੇ ਵਿੱਚ, ਤੇ ਇਸ ਤੋਂ ਅੱਗੇ ਲਗਭਗ ਦੋ ਫੁੱਟ ਦਾ ਫਰਕ ਹੋਊਗਾ।
ਅਗਲੇ ਬੂਟੇ ਦੇ ਵਿੱਚ। ਹੁਣ ਆਹੀ ਬੂਟਾ ਦੇਖ ਲੈਂਦੇ ਹਾਂ ਕਿੰਨੀਆਂ ਇਹਨੂੰ ਲਗਰਾਂ ਫੁੱਟੀਆਂ ਹੋਈਆਂ ਤੇ ਇਹਦੀ ਗੰਦਲ ਕਿੰਨੀ ਮੋਟੀ ਆ। ਤੇ ਇਹ ਹਜੇ ਆ ਉੱਪਰ ਦੇਖ ਸਕਦੇ ਆ ਵੀ ਕਾਫੀ ਇਹਨੂੰ ਲਗਰਾਂ ਫੁੱਟਦੀਆਂ ਪਈਆਂ ਤੇ ਅੱਗੇ ਇਹ ਵਾਧਾ ਪਿਆ। ਜਿੰਨੀ ਵਿਰਲੀ ਸਰੋਂ ਹੋਏਗੀ ਓਨੀ ਵੱਧ ਫੁੱਟਦੀ ਆ। ਇਸ ਤੋਂ ਹੋਰ ਅੱਗੇ ਚੱਲੀਏ, ਜਿੱਥੇ ਜ਼ਿਆਦਾ ਸੰਘਣੀ ਆ ਉੱਥੇ ਬੂਟੇ ਪਤਲੇ ਆ। ਹੁਣ ਆਹ ਕਿੰਨੇ ਸੰਘਣੇ ਆ ਥੱਲਿਓਂ, ਇਹ ਓਨੇ ਜ਼ਿਆਦਾ ਪਤਲੇ ਆ, ਲਗਰਾਂ ਵੀ ਘੱਟ ਆ, ਲਗਰਾਂ ਘੱਟ ਵੀ ਆ ਤੇ ਦੂਰ ਆ। ਜਿੱਥੇ ਹੁਣ ਆਹ ਅੱਗੇ ਮੈਂ ਬੂਟਾ ਦਿਖਾਇਆ ਜਿਹੜਾ ਜ਼ਿਆਦਾ ਵਿਰਲਾ, ਇਹਨੂੰ ਲਗਰਾਂ ਨੇੜੇ ਨੇੜੇ ਆ ਤੇ ਜ਼ਿਆਦਾ। ਜਿਹੜੇ ਸੰਘਣੇ ਥਾਂ ਤੇ ਆ ਉਹਨੂੰ ਲਗਰਾਂ ਵੀ ਦੂਰ ਦੂਰ ਫੁੱਟਦੀਆਂ ਤੇ ਘੱਟ ਫੁੱਟਦੀਆਂ। ਹੁਣ ਉਸ ਤੋਂ ਅੱਗੇ ਆ ਇੱਥੇ ਵੀ ਕਾਫੀ ਆ ਵੇਲ ਹੈਗਾ ਇਸ ਥਾਂ ਤੇ, ਤੇ ਇਹ ਦੋ ਬੂਟੇ ਇਕੱਠੇ ਹੀ ਆ, ਜੜ ਇਕੱਠਿਆਂ ਦੀ ਆ ਦੋਨਾਂ ਦੀ। ਇਹ ਵੀ ਕਾਫੀ ਮੋਟੇ ਆ ਤੇ ਲਗਰਾਂ ਇਹਨਾਂ ਨੂੰ ਵੀ ਕਾਫੀ ਆ। ਮਤਲਬ ਇਹਦੇ ਇੱਧਰ ਵੀ ਜਿਹੜੀ ਆ ਜਗ੍ਹਾ ਖਾਲੀ ਜ਼ਿਆਦਾ ਤੇ ਬੂਟੇ ਦੇ ਇਸ ਪਾਸੇ ਵੀ ਜਗ੍ਹਾ ਖਾਲੀ ਆ। ਇਹਦੀਆਂ ਲਗਰਾਂ ਕਿੰਨੀਆਂ ਹੈਗੀਆਂ। ਹੁਣ ਆਹ ਇਕੱਲਾ ਆ ਵੀ ਦੋ ਬੂਟੇ ਹੈਗੇ ਆ, ਜਿਹੜੇ ਹੁਣ ਇੱਕ ਜਾਂ ਦੋ ਬੂਟੇ ਹੈਗੇ ਆ ਉਹਨਾਂ ਚੋਂ ਇੱਕ ਤਾਂ ਜ਼ਿਆਦਾ ਵੱਡਾ ਬਣਦੇ ਆ ਤੇ ਦੂਜਾ ਜਿਹੜਾ ਉਹ ਛੋਟਾ ਰਹਿ ਜਾਂਦਾ। ਕਾਫੀ ਇੱਦਾਂ ਦੀਆਂ ਮਤਲਬ ਉਦਾਹਰਨਾਂ ਹੈਗੀਆਂ ਆਪਣੇ ਕੋਲ। ਹੁਣ ਆ ਅੱਗੇ ਅਗਲੀ ਲਾਈਨ ਦੇ ਵਿੱਚ ਆ ਵੀ ਬੂਟੇ ਹੈਗੇ ਆ, ਜਿਹੜੇ ਜਿੰਨੇ ਜ਼ਿਆਦਾ ਵਿਰਲੇ ਆ ਉਨੀ ਜ਼ਿਆਦਾ ਵੱਧ ਇਹਦਾ ਜਿਹੜੀ ਗਰੋਥ ਆ ਬੂਟਿਆਂ ਦੀ ਉਹ ਜ਼ਿਆਦਾ ਹੋ ਰਹੀ ਆ। ਹੁਣ ਜਿਵੇਂ ਆ ਅੱਗੇ ਫੇਰ ਆਪਾਂ ਦੇਖ ਲੈਂਦੇ ਆ, ਦੇਖੋ ਉਹ ਸਾਈਡ ਤੇ ਬੂਟੇ ਹੈਗੇ ਆ, ਪਰ ਆ ਇੱਕ ਵੱਧ ਗਿਆ ਆ, ਦੂਜਾ ਵੀ ਠੀਕ ਆ, ਤੀਜਾ ਨਾਲ ਆ ਹਲਕਾ ਹੈਗਾ। ਜਿੰਨਾ ਜ਼ਿਆਦਾ ਜਿੱਥੇ ਇੱਥੇ ਜ਼ਿਆਦਾ ਗੈਪ ਆ ਉਹ ਬੂਟੇ ਜਿਹੜੇ ਆ ਉਹ ਜ਼ਿਆਦਾ ਮੋਟੇ, ਗੰਦਲ ਮੋਟੀ ਹੋ ਰਹੀ ਆ, ਉਹ ਜ਼ਿਆਦਾ ਫੈਲਦੇ ਪਏ ਆ। ਇਹ ਆਮ ਹੀ ਜਿੱਦਾਂ ਆਪਣੇ ਲੋਕਾਂ ਦੀ ਹੁੰਦੀ ਆ ਕਿ ਜੇ ਕੋਈ ਨਵੀਂ ਚੀਜ਼ ਦੇਖਦੇ ਆ, ਕੋਈ ਨਵਾਂ ਕੰਮ ਕਰਦੇ ਆ, ਉਹ ਟੰਗ ਅਡਾਉਣ ਨੂੰ ਸਾਰੇ ਆ ਜਾਂਦੇ ਆ। ਬਾਕੀ ਸਲਾਹ ਉਹ ਬੰਦਾ ਦੇਖ ਸਕਦਾ ਕਿ ਜਿਹੜਾ ਬੰਦਾ ਅੱਠ ਦਸ ਸਾਲਾਂ ਤੋਂ ਸਰ੍ਹੋਂ ਦੀ ਖੇਤੀ ਕਰਦਾ ਪਿਆ ਤੇ ਉਹ ਚਾਰ ਪੰਜ ਕਿੱਲੇ ਖੇਤੀ ਕਰਦਾ ਹੋਵੇ ਸਰ੍ਹੋਂ ਦੀ, ਉਹ ਸਲਾਹ ਸਹੀ ਦੇ ਸਕਦਾ। ਹੁਣ ਜਿਹਨੇ ਸਾਲ ਇੱਕ ਸਰ੍ਹੋਂ ਲਾ ਕੇ ਤੇ ਮੱਤਾਂ ਦੇਣੀਆਂ ਵਾ ਵੀ ਕਿੱਲਾ ਕੁ ਲਾ ਕੇ ਤੇ ਦੂਜੇ ਪਾਸੇ ਮੱਤਾਂ ਦੇਣੀਆਂ, ਫਿਰ ਉਹਦੀ ਸਲਾਹ ਮੰਨਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ, ਕਮੈਂਟ 'ਚ ਜ਼ਰੂਰ ਦੱਸਿਓ। ਹੁਣ ਆਹੀ ਦੇਖ ਸਕਦੇ ਆਪਾਂ ਆਹ ਲਗਰਾਂ ਕਿੰਨੀਆਂ ਫੁੱਟ ਰਹੀਆਂ ਤੇ ਲਗਰਾਂ ਨੇੜੇ ਫੁੱਟਦੀਆਂ ਪਈਆਂ, ਜ਼ਿਆਦਾ ਦੂਰ ਨਹੀਂ ਹੈਗੀਆਂ। ਜਿੰਨੀ ਵਿਰਲੀ ਉਨੀ ਲਗਰ ਨੇੜੇ ਆ, ਜਿਹੜੀ ਦੂਜੀ ਟਾਹਣੀ ਵਿੱਚੋਂ ਸਾਈਡ ਤੋਂ ਫੁ- ਫੁੱਟਦੀ ਪਈ ਆ ਉਹ ਉਨੀ ਨੇੜੇ ਆ ਤੇ ਜ਼ਿਆਦਾ ਫੁੱਟਦੀਆਂ ਪਈਆਂ। ਸਲਾਹ ਹੋਵੇ ਤਾਂ ਕੋਈ ਜ਼ਰੂਰ ਦੱਸਿਓ, ਜ਼ਰੂਰ ਕਮੈਂਟ ਦੇ ਵਿੱਚ ਦੱਸਿਓ, ਕੋਈ ਵੀ ਸਲਾਹ ਹੋਵੇ ਤੇ ਜ਼ਰੂਰ ਦੱਸਿਓ। ਤੇ ਬੇਨਤੀ ਆ ਕਿ ਸਲਾਹ ਬੰਦਾ ਉਹੀ ਵਧੀਆ ਦੇ ਸਕਦਾ ਕਿ ਜਿਹੜੇ ਬੰਦੇ ਨੇ ਘੱਟੋ ਘੱਟ ਨਹੀਂ ਅੱਠ ਦਸ ਸਾਲ ਹੋ ਗਏ ਇਹ ਕੰਮ ਕਰਦੇ ਨੂੰ, ਤੋਂ ਕਿੱਲਿਆਂ ਦੇ ਕਿੱਲੇ ਮਰਲੇ ਕਨਾਲਾਂ ਵਾਲਿਆਂ ਵਾਲੇ ਕੋਲੋਂ ਨਹੀਂ ਗੱਲ ਬਣਨੀ। ਆਪਾਂ ਆਮ ਹੀ ਮਤਲਬ ਕਿ ਜਿਵੇਂ ਬੀਜਦੇ ਹਾਂ ਛੱਟਾ ਦੇ ਕੇ, ਇਹ ਅਸੀਂ ਪੋਰਨਾ ਬੀਜੀ ਸੀਗੀ। ਹੁਣ ਜਿੱਦਣ ਅਸੀਂ ਪੋਰਨਾ ਬੀਜਦੇ ਸੀ ਉੱਦਣ ਵੀ ਸੀਗਾ ਕਿ ਖੇਡਾਂ ਖੇਡੀ ਜਾਂਦੇ ਆ, ਬੰਦੇ ਵਾਲਾ ਕੰਮ ਕਰੋ, ਇਹ ਚੰਗਾ ਨਹੀਂ। ਪਰ ਅੱਜ ਆ ਸਾਡੇ ਲਾਗੇ ਰਸਤਾ ਜਾਂਦਾ, ਇੱਥੋਂ ਦੀ ਇੱਕ ਬਜ਼ੁਰਗ ਲੰਘਿਆ, ਉਹਨੂੰ ਮੈਂ ਉਮਰ ਪੁੱਛੀ ਉਹਦੀ ਵੀ ਵੀ ਬਾਪੂ ਜੀ ਉਮਰ ਕਿੰਨੀ ਆ ਤੁਹਾਡੀ?
ਉਹ ਕਹਿੰਦੇ ਵੀ ਅੱਸੀ ਸਾਲ ਦੀ ਉਮਰ ਆ ਤੇ ਤੁਰ ਕੇ ਜਾ ਰਿਹਾ ਸੀ ਬਜ਼ੁਰਗ, ਤੇ ਉਹਨਾਂ ਦਾ ਵੀ ਕਹਿਣਾ ਸੀਗਾ ਕਿ ਇਹ ਬੂਟਾ ਘੱਟੋ ਘੱਟ ਬੂਟੇ ਤੋਂ ਬੂਟਾ ਜਿਹੜਾ ਇੱਕ ਫੁੱਟ ਚਾਹੀਦਾ ਆ ਜਿਹੜਾ। ਉਹ ਕਹਿੰਦੇ ਹਜੇ ਇਹਨੂੰ ਵੀ ਵਿਰਲੀ ਕਰੋ, ਮਤਲਬ ਆ ਕਿੰਨੀ ਵਿਰਲੀ ਆ, ਤੇ ਕਹਿੰਦੇ ਸੀ ਕਿ ਇਹਨੂੰ ਹੋਰ ਵਿਰਲੀ ਕਰੋ, ਸਰੋਂ ਇੰਨੀ ਸੰਘਣੀ ਨਾ ਰੱਖੋ ਆ ਜਿਹੜੀ ਤੁਹਾਡੀ ਆ ਰੱਖੀ ਹੈ। ਇਹਨੂੰ ਨੂੰ ਕਹਿੰਦੇ ਵੀ ਪੱਠੇ ਬਣਾਓ, ਪਸ਼ੂਆਂ ਨੂੰ ਪਾਓ ਲਿਜਾ ਕੇ, ਮਤਲਬ ਇਹਨੂੰ ਵਿਰਲੀ ਕਰੋ ਹੋਰ। ਹੁਣ ਆ ਦੇਖੋ, ਜਿੰਨੀ ਸੰਘਣੀ ਕੋਈ ਵੀ ਗੰਦਲ ਇੱਥੇ ਨਹੀਂ ਦਿਖਦੀ ਕਿ ਜਿਹੜੀ ਮੈਂ ਹੁਣ ਪਹਿਲਾਂ ਦਿਖਾ ਕੇ ਹਟਿਆ ਵੀ ਉਹ ਕਿੱਡੀਆਂ ਕਿੱਡੀਆਂ ਮੋਟੀਆਂ ਗੰਦਲਾਂ ਸੀ। ਜਿੰਨੀ ਸੰਘਣੀ ਆ ਉਨੀ ਗੰਦਲ ਬਰੀਕ ਆ, ਤੇ ਇਹਦੇ ਤੇ ਲੱਗੂਗਾ ਕੀ? ਹੁਣ ਇਹ ਚੋਂ ਲਗਰਾਂ ਕਿੰਨੀਆਂ ਕੁ ਫੁੱਟਦੀਆਂ ਆ। ਹੁਣ ਆਹੀ ਬੂਟਾ ਲਾ ਲਓ, ਕਿੰਨੇ ਬੂਟੇ ਆ ਥੱਲੇ, ਤਾਂ ਕਿੰਨੀ ਕੁ ਇਹਦੇ ਵਿੱਚ ਜਿਹੜੀ ਇਹਦੀ ਬੂਟੇ ਦੀ ਗਰੋਥ ਆ। ਇਹ ਮੋਟੇ ਹੀ ਨਹੀਂ ਹੁਣ, ਇਹਨੂੰ ਉਨੀ ਫਲੀ ਵੀ ਘੱਟ ਖਿੜਨੀ ਆ। ਪਰ ਚਲੋ ਇਸ ਵਾਰ ਜੋ ਹੈਗਾ ਸੋ ਹੈਗਾ, ਇਹ ਇੱਦਾਂ ਹੀ ਰੱਖਾਂਗੇ। ਅਗਲੀ ਵਾਰ ਇਹਨੂੰ ਆਪਾਂ ਹੋਰ ਢੰਗ ਨਾਲ, ਇਸ ਤੋਂ ਥੋੜ੍ਹੇ ਹੋਰ ਵਧੀਆ ਤਰੀਕੇ ਦੇ ਨਾਲ। ਤੇ ਇੱਕ ਆਪਣੀ ਕਹਿੰਦੇ ਹੁੰਦੇ ਵੀ ਪਹਿਲੇ ਸਾਲ ਤਜਰਬਾ ਹੀ ਮਿਲਦਾ। ਹੁਣ ਆਹ ਦੇਖੋ, ਆਹ ਵਿੱਚ ਜੇ ਹੁਣ ਆ ਇੱਥੇ ਵੀ ਕਾਫੀ ਆ ਘਾਤ ਹੈਗਾ ਵਿੱਚ, ਇੱਥੇ ਵੀ ਕਾਫੀ ਫਰਕ ਆ ਬੂਟਿਆਂ ਦਾ। ਤੇ ਆਹ ਦੇਖੋ, ਆਹ ਬੂਟੇ ਦਾ ਸਾਈਜ਼, ਜਿੱਥੇ ਜ਼ਿਆਦਾ ਵਿਰਲਾ ਉੱਥੇ ਗੰਦਲ ਵੀ ਜ਼ਿਆਦਾ, ਤੇ ਗੰਦਲ ਦੇ ਵਿੱਚੋਂ ਜਿਹੜੀਆਂ ਸਾਈਡ ਨੂੰ ਲਗਰਾਂ ਫੁੱਟਦੀਆਂ ਉਹ ਵੀ ਜ਼ਿਆਦਾ। ਜਿਤਨੇ ਜਿੰਨੀ ਜ਼ਿਆਦਾ ਵਿਰਲੀ ਕਰਾਂਗੇ ਉਨਾ ਹੀ ਬੂਟਾ ਵਧੀਆ ਬਣੂਗਾ, ਗਰੋਥ ਵਧੀਆ ਬਣੂਗੀ, ਤੇ ਉਨੀ ਜ਼ਿਆਦਾ ਵਧੀਆ ਝਾੜ ਵੀ ਵਧੀਆ ਆਊਗਾ। ਹੁਣ ਇੱਥੇ ਵੀ ਦੇਖ ਸਕਦੇ ਹਾਂ ਵਿੱਚ ਵਿੱਚ ਵੀ ਜਿੱਥੇ ਬੂਟੇ ਨੂੰ ਥੋੜ੍ਹਾ ਜਿਹਾ ਵੇਲ ਜਗ੍ਹਾ ਮਿਲ ਗਈ, ਉੱਥੇ ਉਨਾ ਜ਼ਿਆਦਾ ਬੂਟਾ ਜਿਹੜਾ ਹੈਗਾ ਸਰੋਂ ਦਾ ਉਨਾ ਜ਼ਿਆਦਾ ਖਿੜਦਾ ਫੁੱਲਦਾ ਜਿਹੜਾ ਉਨਾ ਹੀ। ਹੁਣ ਆਹ ਵੀ ਦੇਖ ਸਕਦੇ ਆਪਾਂ, ਝਾੜ ਉਨਾ ਹੀ ਵੱਧਦਾ। ਕੀ ਸੁਝਾਅ ਆ ਤੁਹਾਡਾ, ਉਹ ਜ਼ਰੂਰ ਵੀਡੀਓ ਦੇ ਵਿੱਚ ਦੱਸਿਓ। ਜੋ ਮੈਂ ਹੁਣ ਤੱਕ ਬੋਲਿਆ ਉਹ ਪੂਰੀ ਗੱਲ ਸੁਣ ਕੇ ਤੇ ਉਹਦਾ ਰਿਜ਼ਲਟ ਜ਼ਰੂਰ ਦਿਓ, ਮਤਲਬ ਵੀ ਕੀ ਸੁਝਾਅ ਹੈਗਾ ਤੇ ਉਹਦਾ ਜ਼ਰੂਰ ਆਪਾਂ ਨੋਟ ਕਰਾਂਗੇ। ਜੇ ਕੋਈ ਤੁਹਾਡੀ ਗਲਤੀ ਹੋਈ ਉਹ ਵੀ ਜ਼ਰੂਰ ਦੱਸਿਓ ਵੀ ਆਹ ਤੁਹਾਡੀ ਗਲਤੀ ਸੀ, ਆਪਾਂ ਉਹਨੂੰ ਅਗਲੀ ਵਾਰ ਸੁਧਾਰਾਂਗੇ। ਤੇ ਜ਼ਰੂਰ ਆਪਣਾ ਸੁਝਾਅ ਜਿਹੜਾ ਉਹ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ। ਧੰਨਵਾਦ।